ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼੍ਰੋਮਣੀ ਅਕਾਲੀ ਦਲ ਦਾ ਕਾਟੋ ਕਲੇਸ਼ ਵੱਧ ਰਿਹਾ ਹੈ। ਅੱਜ ਅੱਠ ਲੀਡਰ ਜਿਹੜੇ ਸੀਨੀਅਰ ਲੀਡਰ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਤੇ ਸੱਤ ਹਲਕਾ ਇੰਚਾਰਜ ਬਦਲਤੇ, ਤੇ ਦੂਜੇ ਪਾਸੇ ਪ੍ਰਦੀਪ ਕਲੇਰ, ਜਿਹੜਾ ਕਿ ਡੇਰਾ ਸੱਚਾ ਸੌਦਾ ਦੀ ਪੋਲੀਟੀਕਲ ਵਿੰਗ ਦਾ ਮੁਖੀ ਰਿਹਾ ਹੈ, ਬੇਅਦਬੀ ਦਾ ਦੋਸ਼ੀ ਹੈ, ਭਗੌੜਾ ਰਿਹਾ ਹੈ, ਵਾਅਦਾ ਮਾਫ ਗਵਾਹ ਹੈ, ਜ਼ਮਾਨਤ ਤੇ ਬਾਹਰ ਹੈ, ਜਿਸ ਤਰ੍ਹਾਂ ਉਸਨੇ ਡੇਰਾ ਮੁਖੀ ਤੇ ਸੁਖਬੀਰ ਸਿੰਘ ਦੀਆਂ ਮੁਲਾਕਾਤਾਂ ਦਾ ਵੇਰਵਾ ਦੱਸਿਆ ਹੈ ਮੀਡੀਆ 'ਚ, ਸੱਚਮੁੱਚ ਹੀ ਹੈਰਾਨੀਜਨਕ ਹੈ। ਤੇ ਨਾਲ ਹੀ ਅਹ, ਜਿਹੜੇ ਪ੍ਰੋਫੈਸਰ ਮਨਜੀਤ ਸਿੰਘ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ, ਉਹਨਾਂ ਨੇ ਜਿਹੜੇ ਉਸ ਵੇਲੇ ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਪੰਥਕ ਏਕਤਾ ਦੀ ਗੱਲ ਚੱਲੀ ਸੀ ਤੇ ਉਹ ਜਥੇਦਾਰ ਸੀ, ਉਹਨਾਂ ਨੇ ਜਿਹੜੀਆਂ ਗੱਲਾਂ ਦੱਸੀਆਂ ਨੇ ਪ੍ਰਕਾਸ਼ ਸਿੰਘ ਬਾਦਲ ਬਾਰੇ, ਸੱਚਮੁੱਚ ਹੀ ਵੱਡੀ ਨਮੋਸ਼ੀ ਦਾ ਕਾਰਨ ਬਣ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਪਰਿਵਾਰ ਲਈ। ਇਹਨਾਂ ਸਾਰੀਆਂ ਗੱਲਾਂ ਤੇ ਅੱਜ ਆਪਾਂ ਗੱਲ ਕਰਨੀ ਹੈ ਇਸ ਵੀਡੀਓ 'ਚ, ਲੇਕਿਨ ਪਹਿਲਾਂ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਜਿੱਥੇ ਤੱਕ ਤਾਂ ਗੱਲ ਮੈਂ ਦੱਸੀ ਹੈ ਕਿ ਅੱਠ ਲੀਡਰਾਂ ਨੂੰ ਕੱਢਤਾ, ਸੀਨੀਅਰ ਲੀਡਰਾਂ ਨੂੰ ਕੱਢਤਾ, ਔਰ ਵੈਸੇ ਤਾਂ ਕੱਢੇ ਬਰਾਬਰ ਸੀ, ਕਿਉਂਕਿ ਬਲਵਿੰਦਰ ਸਿੰਘ ਭੁੰਦੜ ਜਿਹੜੇ ਕਿ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਨੇ, ਪਹਿਲਾਂ ਵੀ ਕਈ ਵਾਰੀ ਇਸ਼ਾਰਾ ਕਰ ਚੁੱਕੇ ਸੀ। ਹੁਣ ਉਹਨਾਂ ਨੇ ਰਸਮੀ ਤੌਰ ਤੇ ਕੱਢਤਾ ਗੁਰਪ੍ਰਤਾਪ ਸਿੰਘ ਵਡਾਲਾ ਨੂੰ, ਬੀਬੀ ਜਗੀਰ ਕੌਰ ਨੂੰ, ਪ੍ਰੇਮ ਸਿੰਘ ਚੰਦੂਮਾਜਰਾ ਨੂੰ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸਰਜੀਤ ਸਿੰਘ ਰੱਖੜਾ, ਸੁਰਿੰਦਰ ਸਿੰਘ ਠੇਕੇਦਾਰ, ਚਰਨਜੀਤ ਸਿੰਘ ਬਰਾੜ। ਇਹਨਾਂ ਨੂੰ ਪਾਰਟੀ ਤੋਂ ਬਾਹਰਲਾ ਰਸਤਾ ਕਹਿੰਦੇ ਦਿਖਾ ਦਿੱਤਾ ਹੈ। ਤੁਸੀਂ ਪਾਰਟੀ ਵਿਰੋਧੀ ਕਾਰਵਾਈਆਂ ਕਰਦੇ ਹੋ, ਤੁਸੀਂ ਮੀਡੀਆ 'ਚ ਜਾ ਕੇ ਪਾਰਟੀ ਦੇ ਖਿਲਾਫ ਬੋਲਦੇ ਹੋ, ਇਸ ਕਰਕੇ ਤੁਹਾਨੂੰ ਅਸੀਂ ਪਾਰਟੀ ਚੋਂ ਬਾਹਰ ਕਰ ਰਹੇ ਹਾਂ। ਦੂਜੇ ਪਾਸੇ ਨਾਲ ਹੀ ਇਹਨਾਂ ਚੋਂ ਬਹੁਤੇ ਜਿਹੜੇ ਹਲਕਾ ਇੰਚਾਰਜ ਸੀ, ਉਹਨਾਂ ਦੇ ਹਲਕੇ ਬਦਲਤੇ ਜਾਂ ਹਲਕਾ ਇੰਚਾਰਜਾਂ ਨੂੰ ਹਟਾ ਦਿੱਤਾ। ਜਿਵੇਂ ਨਕੋਦਰ ਤੋਂ, ਭੁਲੱਥ ਤੋਂ ਬੀਬੀ ਜਗੀਰ ਕੌਰ ਹੈ, ਨਕੋਦਰ ਤੋਂ ਵਡਾਲਾ, ਘਨੌਰ ਤੋਂ ਤੇ ਸਨੌਰ ਤੋਂ ਹਰਿੰਦਰਪਾਲ ਸਿੰਘ ਚੰਦੂਮਾਜਰਾ, ਰਾਜਪੁਰਾ ਤੋਂ ਬਰਾੜ ਸੀ ਚਰਨਜੀਤ ਸਿੰਘ ਬਰਾੜ, ਸਮਾਣਾ ਤੋਂ, ਗੜ੍ਹਸ਼ੰਕਰ ਤੋਂ, ਇਹਨਾਂ ਸਾਰਿਆਂ ਤੋਂ ਹਲਕਾ ਇੰਚਾਰਜ ਵੀ ਬਦਲ ਦਿੱਤੇ ਗਏ। ਮਤਲਬ ਕਿ ਹੁਣ ਕਾਟੋ ਕਲੇਸ਼ ਵੱਧ ਰਿਹਾ। ਦੂਜੇ ਪਾਸੇ ਉਹਨਾਂ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਾਰੇ ਨੇ ਤੇਰਾਂ ਮੈਂਬਰੀ ਆਪਣੀ ਪ੍ਰੈਜ਼ੀਡੀਅਮ ਬਣਾ ਲਈ ਸੀ। ਸੋ ਹੁਣ ਅਕਾਲੀ ਦਲ ਇੱਕ ਹੋਰ ਕਾਇਮ ਹੋਣ ਜਾ ਰਿਹਾ ਹੈ। ਬਸ ਉਡੀਕ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਸ ਕਿਸਮ ਦਾ ਫੈਸਲਾ ਸੁਣਾਉਂਦੇ ਨੇ ਜਥੇਦਾਰ ਸਾਹਿਬਾਨ ਦੀ ਮੀਟਿੰਗ ਤੋਂ ਬਾਅਦ। ਦੂਜੇ ਪਾਸੇ ਜਿਹੜੀ ਵੱਡੀ ਚਰਚਾ ਅੱਜ ਚੱਲੀ, ਉਹ ਚੱਲੀ ਪ੍ਰਦੀਪ ਕਲੇਰ ਦੀ। ਪ੍ਰਦੀਪ ਕਲੇਰ ਕੌਣ ਹੈ? ਇਹ ਡੇਰੇ ਦੇ ਨਾਲ ਸੀ, ਡੇਰੇ ਦੇ ਵਿੱਚ ਰਹਿ ਕੇ ਪੜ੍ਹਿਆ, ਉੱਥੇ ਰਿਹਾ, ਉੱਥੇ ਬੱਚੇ ਪੜ੍ਹੇ, ਡੇਰੇ 'ਚ ਘਰ ਬਣਾਇਆ। ਇਹ ਪ੍ਰਦੀਪ ਕਲੇਰ ਜਿਹੜਾ ਹੈ, ਇਹ ਪੋਲੀਟੀਕਲ ਵਿੰਗ ਦਾ ਨੈਸ਼ਨਲ ਲੈਵਲ ਦਾ ਪੰਤਾਲੀ ਮੈਂਬਰੀ ਕਮੇਟੀ ਸੀ, ਉਹਦਾ ਇਹ ਮੁਖੀ ਸੀ ਤੇ ਪੰਜਾਬ ਦਾ ਮੁਖੀ ਸੀ ਹਰਸ਼ ਧੂਰੀ। ਇਹਨਾਂ ਦੋਨਾਂ ਦੀ ਚਰਚਾ ਅੱਜ ਕਿਉਂ ਹੈ? ਕਿਉਂਕਿ ਪ੍ਰਦੀਪ ਕਲੇਰ, ਪਹਿਲਾਂ ਇਹਦੇ ਬਾਰੇ ਜਾਣ ਲਓ, ਬੇਅਦਬੀ ਚ ਇਹਦਾ ਨਾਂ ਸੀ, ਭੱਜ ਗਿਆ ਸੀ ਔਰ ਇਹ ਭਗੌੜਾ ਕਰਾਰ ਦਿੱਤਾ ਸੀ। ਜਦੋਂ ਬਾਈ ਜਨਵਰੀ ਨੂੰ ਰਾਮ ਮੰਦਿਰ ਦਾ ਉਦਘਾਟਨ ਹੋਣਾ ਸੀ, ਉਸ ਵੇਲੇ ਕੁਝ ਵੀਡੀਓ ਨਜ਼ਰ ਆਈਆਂ ਉੱਥੇ ਸੇਵਾ ਕਰਦੇ ਅਯੋਧਿਆ ਦੇ ਵਿੱਚ, ਉੱਥੇ ਪ੍ਰਦੀਪ ਕਲੇਰ ਖੜਾ ਸੀ। ਉਹ ਜਿਹੜੀ ਉਸ ਤੋਂ ਬਾਅਦ ਪ੍ਰਦੀਪ ਕਲੇਰ ਫੜਿਆ ਗਿਆ। ਫੜਨ ਤੋਂ ਬਾਅਦ ਇਹ ਹੋਇਆ ਕਿ ਵਾਅਦਾ ਮਾਫ ਬਣ ਗਿਆ। ਵਾਅਦਾ ਮਾਫ ਬਣਨ ਤੋਂ ਬਾਅਦ ਇਹ ਜ਼ਮਾਨਤ ਤੇ ਬਾਹਰ ਆ ਗਿਆ। ਹੁਣ ਇਹ ਜ਼ਮਾਨਤ ਤੋਂ ਬਾਹਰ ਆਉਣ ਤੋਂ ਬਾਅਦ ਪਹਿਲਾਂ ਉਸਨੇ ਇੱਕ ਯੂਟਿਊਬਰ ਜਿਹੜਾ ਹੈ ਉਸ ਨੂੰ ਆਪਦੀ ਇੰਟਰਵਿਊ ਦਿੱਤੀ, ਫਿਰ ਪੰਜਾਬ ਦੇ ਇੱਕ ਵੱਡੇ ਚੈਨਲ ਨੂੰ ਤਕਰੀਬਨ ਇੱਕ ਘੰਟੇ ਦੀ ਇੰਟਰਵਿਊ ਦਿੱਤੀ। ਸਾਰੀਆਂ ਗੱਲਾਂ ਦਾ ਉਹਦੇ ਮੁਤਾਬਕ ਜੋ ਹੈ ਉਹਨੇ ਕਈ ਖੁਲਾਸੇ ਕੀਤੇ, ਜਵਾਬ ਦਿੱਤੇ। ਉਹਨਾਂ ਚੋਂ ਮੇਨ ਜੇ ਆਪਾਂ ਸਮਝਣਾ ਹੋਵੇ ਤੇ ਪ੍ਰਦੀਪ ਕਲੇਰ ਇਹ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਤੇ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਦੇ ਸੰਬੰਧ ਠੀਕ ਸੀ, ਉਹ ਹਰ ਇੱਕ ਇਲੈਕਸ਼ਨ 'ਚ ਇਹਨਾਂ ਦੀ ਮਦਦ ਕਰਦਾ ਸੀ। ਉਹਨੇ ਹਰਸਿਮਰਤ ਕੌਰ ਬਾਦਲ ਦੀ ਵੀ ਮਦਦ ਕੀਤੀ, ਉਹਨੇ ਸੁਖਬੀਰ ਸਿੰਘ ਬਾਦਲ ਦੀ ਵੀ ਮਦਦ ਕੀਤੀ। ਗੱਲ ਅਸਲ ਦੇ ਵਿੱਚ ਇੱਥੋਂ ਸ਼ੁਰੂ ਕਰਦਾ ਹੈ ਪ੍ਰਦੀਪ ਕਲੇਰ, ਕਹਿੰਦਾ ਮੈਨੂੰ ਤੇ ਹਰਸ਼ ਧੂਰੀ ਨੂੰ, ਜਿਹੜਾ ਕਿ ਪੰਜਾਬ ਦਾ ਪੋਲੀਟੀਕਲ ਵਿੰਗ ਦਾ ਇੰਚਾਰਜ ਸੀ, ਉਹਨਾਂ ਦੋਨਾਂ ਨੂੰ ਬੁਲਾਇਆ ਗਿਆ। ਬੁਲਾ ਕੇ ਸਾਨੂੰ ਕਿਹਾ ਗਿਆ ਕਿ ਤੁਸੀਂ ਗੱਲ ਕਰੋ ਸੁਖਬੀਰ ਸਿੰਘ ਬਾਦਲ ਨਾਲ, ਸੁਖਬੀਰ ਸਿੰਘ ਬਾਦਲ ਨੂੰ ਪੁੱਛੋ ਕਿ ਤੁਸੀਂ ਸਾਡੀ ਫਿਲਮ ਕਿਉਂ ਨਹੀਂ ਚੱਲਣ ਦਿੰਦੇ। ਇਹ ਗੱਲਬਾਤ ਬੰਬੇ 'ਚ ਹੋਈ ਸੀ। ਕਹਿੰਦੇ ਉੱਥੇ ਸਾਨੂੰ ਕਿਹਾ ਇਹ ਗਿਆ ਕਿ ਤੁਸੀਂ ਪੁੱਛੋ ਕਿ ਜੇ ਤੁਸੀਂ ਹੈਲਪ ਲੈਣੀ ਹੈ ਸਾਡੀ ਹੈਲਪ ਕਰੋ। ਦੋ ਤਿੰਨ ਸੌ ਕਰੋੜ ਦਾ ਮਾਮਲਾ, ਹਨੀਪ੍ਰੀਤ ਨੇ ਕਿਹਾ ਕਿ ਦੋ ਤਿੰਨ ਸੌ ਕਰੋੜ ਕੀ ਬਾਤ ਹੈ, ਫਿਲਮ ਚੱਲਣੀ ਚਾਹੀਏ, ਪਹਿਲੀ ਫਿਲਮ ਵੀ ਨਹੀਂ ਚੱਲੀ। ਤੇ ਅਸੀਂ ਗੁਰਮੀਤ ਰਾਮ ਦਾ ਸੁਨੇਹਾ ਲੈ ਕੇ ਦਿੱਲੀ ਆਏ, ਜਿਹੜੀ ਹਰਸਿਮਰਤ ਕੌਰ ਬਾਦਲ ਦੇ ਨਾਂ ਕੋਠੀ ਹੈ, ਉਹਦੇ ਵਿੱਚ ਜਿਹੜੀ ਸਰਕਾਰੀ ਕੋਠੀ ਸੀ, ਜਿੱਥੇ ਸੈਟਰਡੇ ਸੰਡੇ ਨੂੰ ਆ ਕੇ ਸੁਖਬੀਰ ਸਿੰਘ ਬਾਦਲ ਰਹਿੰਦੇ ਸੀ, ਉੱਥੇ ਅਸੀਂ ਜਾ ਕੇ ਗੱਲ ਕੀਤੀ ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹਨਾਂ ਨੂੰ ਕਹੋ ਉਹ ਮਾਫੀ ਮੰਗਣ। ਅਸੀਂ ਇਹੀ ਗੱਲ ਲੈ ਕੇ ਉਹਨਾਂ ਨੂੰ ਮਿਲੇ, ਸੁਖਬੀਰ ਸਿੰਘ ਬਾਦਲ ਦਾ ਸੁਨੇਹਾ ਲੈ ਕੇ, ਤੇ ਉੱਥੇ ਫਿਰ ਗੱਲ ਹੋਈ, ਕਹਿੰਦਾ ਮਾਫੀ ਤਾਂ ਮੈਂ ਮੰਗਣੀ ਨਹੀਂ। ਫਿਰ ਸਹਿਮਤੀ ਬਣੀ ਸਪਸ਼ਟੀਕਰਨ ਤੇ ਕਿ ਸਪਸ਼ਟੀਕਰਨ ਦੇ ਦਿੰਦੇ ਆ, ਤੇ ਫਿਰ ਕਹਿੰਦੇ ਵੀ ਤੁਸੀਂ ਜਾਓ ਸਵੇਰੇ ਆਇਓ। ਅਸੀਂ ਦੁਬਾਰਾ ਕਹਿੰਦੇ ਜਾ ਕੇ ਬੰਬੇ ਉਹਨਾਂ ਨੂੰ ਮਿਲੇ। ਉਹ ਐਮ ਐਸ ਜੀ ਦੀ ਜਿਹੜੀ ਪੋਸਟ ਪ੍ਰੋਡਕਸ਼ਨ ਤੇ ਕੰਮ ਕਰ ਰਹੇ ਸੀ ਮੁੰਬਈ 'ਚ ਬੈਠੇ, ਨਾਲ ਹਨੀਪ੍ਰੀਤ ਸੀ। ਤੇ ਉੱਥੇ ਫਿਰ ਉਹਨਾਂ ਨੇ ਇੱਕ ਸਾਨੂੰ ਲੈਟਰ ਦਿੱਤਾ, ਹਿੰਦੀ ਦੇ ਵਿੱਚ ਸਪਸ਼ਟੀਕਰਨ ਸੀ, ਥੱਲੇ ਉਹਨਾਂ ਨੇ ਆਪਣਾ ਨਾਂ ਲਿਖਿਆ ਸੀ। ਤੇ ਉਹ ਲੈਟਰ ਲੈ ਕੇ ਮੈਂ ਕਹਿੰਦੇ ਆ ਗਿਆ ਸੁਖਬੀਰ ਸਿੰਘ ਬਾਦਲ ਕੋਲ ਚੰਡੀਗੜ੍ਹ ਉਹਦੇ ਘਰ, ਤੇ ਉੱਥੇ ਕਹਿੰਦੇ ਉਹ ਕਹਿੰਦੇ ਵੀ ਇਹਨੂੰ ਪੰਜਾਬੀ ਚ ਕਰੋ। ਫਿਰ ਦਲਜੀਤ ਸਿੰਘ ਚੀਮਾ ਤੇ ਇਹਨਾਂ ਨੇ ਸਾਡੇ ਬੈਠੇ ਹੀ ਉਹਨੂੰ ਪੰਜਾਬੀ ਚ ਕੀਤਾ। ਜਿਹੜੀ ਜਗ੍ਹਾ ਬਚੀ ਹੋਈ ਸੀ ਸਿਗਨੇਚਰ ਦੇ ਦਰਮਿਆਨ, ਉੱਥੇ ਇੱਕ ਲਾਈਨ ਪੰਜਾਬੀ ਚ ਪਾ ਦਿੱਤੀ ਕਿ ਕਿ ਮੈਂ ਖਿਮਾ ਮੰਗਦਾ ਹਾਂ। ਤੇ ਖਿਮਾ ਉਹਨੇ ਨਹੀਂ ਮੰਗੀ ਸੀ, ਇਹਨਾਂ ਨੇ ਆਪ ਉਹ ਲਾਈਨ ਟੈਂਪਰ ਕਰਕੇ ਪਾਈ। ਤੇ ਫਿਰ ਉਹ ਗੱਲ ਜਿਹੜੀ ਹੈ ਉੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ, ਬਾਕੀ ਜਥੇਦਾਰਾਂ ਨੂੰ ਬੁਲਾ ਕੇ ਮਾਫੀ ਦਵਾ ਦਿੱਤੀ ਗਈ। ਇਹ ਪ੍ਰਦੀਪ ਕਲੇਰ ਨੇ ਦਾਅਵਾ ਕੀਤਾ ਕਿ ਮੈਂ ਕੋਲੇ ਸੀ। ਜਦੋਂ ਕਹਿੰਦੇ ਮਾਫੀ ਛਪ ਗਈ ਤੇ ਇਹ ਛਪ ਗਿਆ ਤੇ ਸਾਨੂੰ ਬਹੁਤ ਗੁੱਸੇ ਹੋਇਆ ਗੁਰਮੀਤ ਰਾਮ ਰਹੀਮ ਡੇਰਾ ਮੁਖੀ, ਕਹਿੰਦਾ ਵੀ ਤੁਸੀਂ ਇਹ ਗੱਲ ਕਿਉਂ ਕੀਤੀ, ਮੈਂ ਕਦੋਂ ਮਾਫੀ ਮੰਗੀ ਹੈ? ਤੇ ਨਾਲੇ ਇੱਕ ਗੱਲ ਹੋਰ ਦੱਸੀ ਉਹਨੇ, ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਪੁੱਛਿਆ ਕਿ ਜਥੇਦਾਰ ਮਾਫੀ ਦੇ ਦੇਣਗੇ, ਤੇ ਕਹਿੰਦਾ ਉਹ ਕਹਿੰਦਾ ਜਿਵੇਂ ਤੁਹਾਡਾ ਉੱਥੇ ਡੇਰੇ ਵਾਲਾ ਗੁਰੂ ਹੈ ਨਾ, ਮੈਂ ਇੱਥੋਂ ਸਭ ਦਾ ਗੁਰੂ ਹਾਂ ਇਹਨਾਂ ਦਾ। ਤੋਂ ਛਾਤੀ ਤੇ ਹੱਥ ਮਾਰ ਕੇ ਇਹ ਗੱਲ ਕਹੀ ਸੀ, ਮੈਂ ਕਰਾ ਲੂੰ ਸਾਰਾ ਕੁਝ। ਲੇਕਿਨ ਸੰਗਤ ਚ ਰੋਸ ਆਇਆ, ਸਾਰਾ ਹੋਇਆ। ਉਧਰੋਂ ਕਹਿੰਦੇ ਫਿਰ ਡੇਰਾ ਕਹਿੰਦਾ ਜਦੋਂ ਰੋਸ ਵੱਧ ਗਿਆ ਤੇ ਸਾਨੂੰ ਫਿਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਹੈਲੀਕਾਪਟਰ ਭੇਜਦਾ ਕਿ ਉਹਨੂੰ ਕਹੋ ਕਿ ਡੇਰੇ ਮੁਖੀ ਨੂੰ ਕਿ ਉਹ ਅਕਾਲ ਤਖਤ ਤੇ ਪੇਸ਼ ਹੋ ਜੇ, ਪਰ ਉਹਨੇ ਜਵਾਬ ਦਿੱਤਾ। ਇਹ ਸਾਰੀਆਂ ਗੱਲਾਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਨੇ ਦੇ ਬਾਰੇ ਚ ਉਹਨੇ ਦੱਸੀਆਂ ਤੇ ਨਾਲ ਇਹ ਦੱਸਿਆ ਕਿ ਉਹ ਲਗਾਤਾਰ ਮੁਲਾਕਾਤ ਹੁੰਦੀ ਰਹੀ। ਕਿੱਥੇ ਕਿੱਥੇ ਮੁਲਾਕਾਤ ਹੋਈ? ਇੱਕ ਗ੍ਰੇਟਰ ਕੈਲਾਸ਼ ਦੇ ਵਿੱਚ ਕੋਠੀ ਹੈ ਡੇਰਾ ਮੁਖੀ ਦੀ, ਉੱਥੇ ਹੋਈ ਰਾਤ ਨੂੰ ਨੌ ਵਜੇ ਤੇ ਉੱਥੇ ਜਾ ਕੇ ਸੁਖਬੀਰ ਸਿੰਘ ਬਾਦਲ ਇਕੱਲਾ ਸੀ, ਉੱਥੇ ਮੁਲਾਕਾਤ ਹੋਈ। ਫਿਰ ਉਹਨੇ ਦੱਸਿਆ ਜੈਪੁਰ, ਜੈਪੁਰ ਪਹੁੰਚ ਗਿਆ ਹੋਟਲ 'ਚ ਸੁਖਬੀਰ ਸਿੰਘ ਬਾਦਲ, ਡੇਰਾ ਮੁਖੀ ਦਾ ਉੱਥੇ ਡੇਰਾ ਹੈ, ਡੇਰੇ ਦੀ ਕਾਰ ਆਈ ਤੇ ਉੱਥੇ ਸੁਖਬੀਰ ਸਿੰਘ ਨੂੰ ਬਾਦਲ ਨੂੰ ਲੈ ਗਈ। ਫਿਰ ਦੋ ਫਰਵਰੀ ਸਤਾਰਾਂ ਦੀ ਮੁਲਾਕਾਤ ਦਾ ਵੀ ਜ਼ਿਕਰ ਕਰਦਾ ਪ੍ਰਦੀਪ ਕਲੇਰ, ਕਹਿੰਦਾ ਵੀ ਰਾਤ ਨੂੰ ਨੌ ਵਜੇ ਇਹ ਸਰਸੇ ਵੀ ਮਿਲ ਗਿਆ ਸੁਖਬੀਰ ਸਿੰਘ ਬਾਦਲ। ਮਤਲਬ ਇੱਕ ਛੇਕੇ ਹੋਏ ਬੰਦੇ ਨੂੰ ਜਿਸ ਤਰ੍ਹਾਂ ਮੁਲਾਕਾਤਾਂ ਹੋ ਰਹੀਆਂ ਸੀ, ਜਿਹੜਾ ਹੈ ਉਹ ਕਲੇਰ ਨੇ ਇਸ ਤਰ੍ਹਾਂ ਦੇ ਖੁਲਾਸੇ ਕੀਤੇ ਨੇ। ਕਿੰਨਾ ਕੁ ਝੂਠ, ਕਿੰਨਾ ਕੁ ਸੱਚ, ਦੋ ਤਿੰਨ ਗੱਲਾਂ ਇਹਦੇ 'ਚ ਜ਼ਰੂਰ ਉੱਠਦੀਆਂ ਨੇ। ਇੱਕ ਤਾਂ ਟਾਈਮਿੰਗ ਕਿ ਕੀ ਇਨ ਇਸ ਟਾਈਮ ਤੇ ਜਦੋਂ ਅਜੇ ਜਿਹੜਾ ਬੰਦ ਲਿਫਾਫਾ ਖੁੱਲ੍ਹਣਾ ਹੈ, ਜਿਹੜੀ ਮਾਫੀ ਮੰਗੀ ਹੈ ਜਾਂ ਕੀ ਸਫਾਈ ਦਿੱਤੀ ਹੈ, ਕੀ ਸਪਸ਼ਟੀਕਰਨ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੇ, ਉਹ ਹਲੇ ਜਥੇਦਾਰ ਸਾਹਿਬਾਨ ਦੀ ਮੀਟਿੰਗ 'ਚ ਖੁੱਲ੍ਹਣਾ, ਉਦੋਂ ਪਹਿਲਾਂ ਇਸ ਕਿਸਮ ਦੀ ਗੱਲ ਜਿਹੜੀ ਹੋਈ ਹੈ, ਇਹ ਕਿਉਂ ਹੋਈ ਹੈ? ਕੀ ਇਹ ਠਿੱਠ ਕਰਨ ਲਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ? ਇਕੱਲਾ ਇਹੀ ਨਹੀਂ, ਸਾਬਕਾ ਜਥੇਦਾਰ ਜਿਹੜੇ ਪ੍ਰੋਫੈਸਰ ਮਨਜੀਤ ਸਿੰਘ ਕਾਰਜਕਾਰੀ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਵੀ ਇਸ ਤਰ੍ਹਾਂ ਦੀ ਇੱਕ ਗੱਲ ਕਹੀ ਹੈ ਪਟਿਆਲਾ ਦੇ ਵਿੱਚ। ਹਾਲਾਂਕਿ ਮੈਨੂੰ ਲੱਗਦਾ ਉਹ ਤਾਂ ਅਚਾਨਕ ਹੀ ਮੁਲਾਕਾਤ ਹੋ ਗਈ, ਪਰ ਟਾਈਮਿੰਗ ਜ਼ਰੂਰ ਉਹਦਾ ਵੀ ਇਸੇ ਤਰ੍ਹਾਂ ਦਾ। ਕਹਿੰਦੇ ਜਦੋਂ ਪੰਥਕ ਏਕਤਾ ਦੀ ਗੱਲ ਹੋਈ, ਖਾਲਸਾ ਮਾਰਚ ਤੋਂ ਬਾਅਦ ਉੱਨੀ ਸੌ ਪਚਾਨਵੇਂ ਦੀ ਗੱਲ ਹੈ, ਸਾਰੇ ਤਿਆਰ ਸੀ, ਸਿਮਰਨਜੀਤ ਸਿੰਘ ਮਾਨ, ਕੈਪਟਨ ਅਮਰਿੰਦਰ ਸਿੰਘ, ਸੁਰਜੀਤ ਸਿੰਘ ਬਰਨਾਲਾ, ਸਿਰਫ ਤੇ ਸਿਰਫ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤਿਆਰ ਨਹੀਂ ਹੋਇਆ ਪੰਥਕ ਏਕਤਾ ਲਈ। ਕਹਿੰਦੇ ਜਦੋਂ ਅਸੀਂ ਕਿਹਾ, ਸੰਮਨ ਕੀਤਾ ਵੀ ਆ ਜਾਓ ਤੁਸੀਂ ਅਕਾਲ ਤਖਤ ਤੇ, ਇਹ ਹਜ਼ਾਰਾਂ ਸਿੱਖਾਂ ਨੂੰ ਲੈ ਕੇ ਆ ਗਿਆ ਤੇ ਇਕੱਠ ਕੀਤਾ ਤੇ ਬਾਹਰ ਬਲਵਿੰਦਰ ਸਿੰਘ ਭੁੰਦੜ ਨੇ ਬਿਲਕੁਲ ਝੂਠ ਬੋਲਿਆ ਕਿ ਕਿਹਾ ਕਿ ਜੀ ਸਾਨੂੰ ਤਾਂ ਸਹਿਮਤੀ ਦਿੱਤੀ ਜਥੇਦਾਰ ਸਾਹਿਬ ਨੇ। ਕਹਿੰਦੇ ਮੈਂ ਬਾਹਰ ਜਾ ਕੇ ਕਿਹਾ ਮੈਂ ਕੋਈ ਸਹਿਮਤੀ ਨਹੀਂ ਦਿੱਤੀ, ਬਲਵਿੰਦਰ ਸਿੰਘ ਝੂਠ ਬੋਲ ਰਿਹਾ ਹੈ। ਤੇ ਕਹਿੰਦੇ ਮੈਨੂੰ ਪ੍ਰਕਾਸ਼ ਸਿੰਘ ਬਾਦਲ ਨੇ ਬੁਲਾ ਕੇ ਕਿਹਾ ਕਿ ਮੈਂ ਤਾਂ ਤਿਆਰ ਸੀ ਏਕਤਾ ਲਈ, ਪਰ ਸੁਖਦੇਵ ਸਿੰਘ ਢੀਂਡਸਾ, ਕੁਲਦੀਪ ਸਿੰਘ ਵਡਾਲਾ ਤੇ ਟੌਹੜਾ, ਹੋਰ ਇੱਕ ਦੋ ਨਾਂ ਲਏ ਉਸਨੇ, ਕਹਿੰਦੇ ਜੀ ਉਹ ਤਿਆਰ ਨਹੀਂ ਸੀ, ਮੈਂ ਤਾਂ ਏਕਤਾ ਲਈ ਤਿਆਰ ਸੀ। ਪਰ ਜੋ ਮਨਜੀਤ ਸਿੰਘ ਦਾ ਕਹਿਣਾ ਹੈ ਕਿ ਜੀ ਇਹ ਨਹੀਂ ਤਿਆਰ ਸੀ, ਬਾਦਲ ਨੇ ਏਕਤਾ ਤੋਂ ਮੂੰਹ ਮੋੜਿਆ, ਪੰਥਕ ਏਕਤਾ ਤੋਂ। ਇਹ ਜਿਹੜੇ ਹਾਲਾਤ ਦੇ ਵਿੱਚ ਦੋਨੇ ਪਿਓ ਪੁੱਤਾਂ ਤੇ ਇਸ ਕਿਸਮ ਦੀ ਗੱਲ ਆ ਰਹੀ ਹੈ, ਇਹ ਹੋਰ ਗਹਿਰਾ ਕਰ ਰਹੇ ਨੇ ਅਕਾਲੀ ਦਲ ਦੇ ਸੰਕਟ ਨੂੰ। ਪ੍ਰਦੀਪ ਕਲੇਰ ਦਾ ਕਹਿਣਾ, ਹਾਲਾਂਕਿ ਪ੍ਰਦੀਪ ਕਲੇਰ ਦੇ ਆਪ ਉਹ ਤੇ ਬਹੁਤ ਦੋਸ਼ ਨੇ, ਆਪਦੇ ਦੋਸ਼ਾਂ ਬਾਰੇ ਕੋਈ ਗੱਲ ਨਹੀਂ ਕਰਦਾ, ਸਿਰਫ ਇੰਨਾ ਕਹਿੰਦਾ ਜੀ ਮੈਂ ਤਾਂ ਬਿਆਨ ਦਰਜ ਕਰਾ ਤੇ ਇੱਕ ਸੌ ਚੌਂਹਠ, ਸਭ ਨੂੰ ਪਤਾ ਹੈ ਕਿ ਬੇਅਦਬੀ ਚ ਉਸ ਦਾ ਨਾਮ ਹੈ। ਪਰ ਜਦੋਂ ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦਾ ਕਿ ਸਾਡੇ ਖਿਲਾਫ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ। ਦੇਖੋ, ਸਾਜ਼ਿਸ਼ ਹੈ ਜਾਂ ਨਹੀਂ ਹੈ, ਲੇਕਿਨ ਲੋਕਾਂ ਦੇ ਮਨਾਂ 'ਚ ਪਹਿਲਾਂ ਹੀ ਸੀ ਵੀ ਆਹ ਕੁਝ ਹੋਇਆ ਹੋਵੇਗਾ, ਮੁਲਾਕਾਤਾਂ ਹੋਈਆਂ ਨੇ, ਇਹ ਸਾਰਾ ਕੁਝ ਪਤਾ ਹੈ ਲੋਕਾਂ ਨੂੰ, ਲੇਕਿਨ ਪ੍ਰਦੀਪ ਕਲੇਰ ਨੇ ਉਹ ਤੇ ਮੋਹਰ ਲਾਈ ਹੈ, ਇਹ ਵੀ ਪਤਾ ਹੈ। ਪਰ ਦੂਜੇ ਪਾਸੇ ਇਹ ਗੱਲ ਜ਼ਰੂਰ ਹੈ ਕਿ ਇਹਦੀ ਜਿਹੜੀ ਟਾਈਮਿੰਗ ਹੈ, ਕਿਉਂ ਇੱਕ ਜ਼ਮਾਨਤ ਤੇ ਆਇਆ ਹੋਇਆ ਬੰਦਾ ਇਹ ਸਾਰੀਆਂ ਗੱਲਾਂ ਹੁਣ ਮੀਡੀਆ 'ਚ ਲੈ ਕੇ ਆ ਰਿਹਾ ਹੈ, ਇਹਦੇ ਪਿੱਛੇ ਕੀ ਕਾਰਨ ਹੈ? ਕਾਰਨ ਕੋਈ ਵੀ ਹੋਵੇ, ਸ਼੍ਰੋਮਣੀ ਅਕਾਲੀ ਦਲ ਦਾ ਸੰਕਟ ਸੱਚਮੁੱਚ ਵੀ ਵੱਧ ਰਿਹਾ ਹੈ, ਕਾਟੋ ਕਲੇਸ਼ ਘਰ ਦਾ ਵੱਧ ਰਿਹਾ ਹੈ ਔਰ ਵੱਡਾ ਨੁਕਸਾਨ ਹੋਰ ਕਰਾਏਗਾ, ਇਉਂ ਨਜ਼ਰ ਆ ਰਿਹਾ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।